ਬਾਬਾ ਭੀਮ ਰਾਓ ਅੰਬੇਡਕਰ ਸੰਵਿਧਾਨ ਨਿਰਮਾਤਾ ਕੀ ਜਯੰਤੀ ਹੈ। ਇਸ ਮੌਕੇ ਤੇ ਸਮਾਣਾ ਦੇ ਵਿੱਚ ਵਿਧਾਇਕ ਸਮਾਣਾ ਤੇ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਉਹਨਾਂ ਕੀ ਪ੍ਰਤਿਮਾ ਤੇ ਫੂਲਮਾਲ ਚੜਾਈ ਗਈ। ਇਸ ਮੌਕੇ ਤੇ ਮਾਰਕੀਟ ਕਮੇਟੀ ਸਮਾਣਾ ਕੇ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ ਅਤੇ ਅਗਰਵਾਲ ਸਕੂਲ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਦਨ ਮਿੱਤਲ ਤੇ ਸਮਾਜ ਕੇ ਟੀਪੂ ਬਾਲੀ ਔਰ ਕਈ ਜਿਹੜੇ ਸਮਾਜ ਕੇ ਥੇ, ਪਰਮਿੰਦਰ ਸਿੰਘ, ਸੰਸਥਾ ਦੇ ਜਿਹੜੇ ਬਹੁਜਨ ਸਮਾਜ ਪਾਰਟੀ ਕੇ ਜਿਹੜੇ ਵਰਕਰ ਸੀ, ਉਹ ਵੀ ਇਸ ਮੌਕੇ ਤੇ ਹਾਜ਼ਰ ਰਹੇ।
ਅਸੀਂ ਅੱਜ ਅੰਬੇਦਕਰ ਸਾਹਿਬ, ਡਾਕਟਰ ਬੀ ਆਰ ਅੰਬੇਦਕਰ ਜੀ, ਉਹਨਾਂ ਦੀ ਜਯੰਤੀ ਦੇ ਵਿੱਚ ਅੱਜ ਸੁਖਮਨੀ ਸਾਹਿਬ ਦਾ ਪਾਠ ਹੈ ਜਿਹੜਾ ਸਮਾਣਾ ਵਿਖੇ ਰਖਾਇਆ ਗਿਆ, ਉੱਥੇ ਨਤਮਸਤਕ ਹੋਣ ਵਾਸਤੇ ਆਏ ਔਰ ਉਹਨਾਂ ਨੂੰ ਜਿਹੜਾ ਹਾਰ ਸਮਰਪਿਤ ਕਰਨਾ ਹੈ ਕਿ ਜਿਹੜੇ ਔਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਹਮੇਸ਼ਾ ਇਹੀ ਸੰਦੇਸ਼ ਦਿੱਤਾ ਹੈ ਕਿ ਪੜ੍ਹੋ, ਲਿਖੋ, ਅੱਗੇ ਵਧੋ ਔਰ ਸੰਵਿਧਾਨ ਦੇ ਰਚੇਤਾ ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਪਰ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਉਹਨਾਂ ਅ, ਤਾਕਤਾਂ ਨੂੰ ਜਿਹੜੀਆਂ ਵੰਡ ਪਾਉਣਾ ਚਾਹੁੰਦੀਆਂ ਨੇ, ਉਹਨਾਂ ਨੂੰ ਸਖਤ ਚੇਤਾਵਨੀ ਦੇਣਾ ਚਾਹੁੰਦਾ ਕਿ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਦਿਖਾਏ ਹੋਏ ਸੁਪਨੇ ਨੇ ਜਿਹੜੇ, ਉਹਨਾਂ ਤੇ ਚੱਲਾਂਗੇ। ਹਮੇਸ਼ਾ ਉਹਨਾਂ ਦੀ ਅ, ਜਿਹੜੇ ਜਿੱਥੇ ਸਟੈਚੂ ਲੱਗੇ ਹੋਏ ਨੇ, ਉਹਨਾਂ ਦੀ ਰੱਖਿਆ ਕਰਨ ਦੇ ਪਾਬੰਦ ਹਾਂ ਔਰ ਹਮੇਸ਼ਾ ਉਹਨਾਂ ਨੇ ਜੋ ਸਾਨੂੰ ਰਸਤਾ ਦਿਖਾਇਆ, ਉਹ ਤੇ ਚੱਲਾਂਗੇ ਔਰ ਸਮਾਜ ਦਾ ਜਿਹੜਾ ਹੈਗਾ ਅ, ਹਮੇਸ਼ਾ ਅ, ਬਣਦਾ ਰੋਲ ਹੈ ਜਿਹੜਾ, ਬਣਦਾ ਯੋਗਦਾਨ ਹੈ ਜਿਹੜਾ, ਉਹ ਵੀ ਅਸੀਂ ਵਿੱਚ ਪਾਵਾਂਗੇ। ਔਰ ਡਾਕਟਰ ਬੀ ਭੀਮ ਰਾਓ ਅੰਬੇਦਕਰ ਜੀ ਨੇ ਹਮੇਸ਼ਾ ਉਹਨਾਂ ਦਬੇ ਕੁਚਲੇ ਲੋਕਾਂ ਲਈ ਹਮੇਸ਼ਾ ਲਿਖਿਆ ਕਿ ਪੜ੍ਹੋ, ਜਿੰਨਾ ਪੜ੍ਹੋਗੇ ਉਨਾ ਹੀ ਤੁਸੀਂ ਜਿਹੜਾ ਅੱਗੇ ਵਧੋਗੇ। ਸੋ ਸਾਨੂੰ ਵੀ ਪੜ੍ਹਨਾ ਲਿਖਣਾ ਚਾਹੀਦਾ ਸਾਰਿਆਂ ਨੂੰ, ਕਿਉਂਕਿ ਪੜ੍ਹੇ ਲਿਖੇ ਬਿਨਾਂ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਮਾਜ ਦੇ ਵਿੱਚ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਸੋ ਸਾਰੇ ਪੜ੍ਹ ਲਿਖ ਕੇ ਜਿਹੜਾ ਸਮਾਜ ਉਸਾਰਨ ਦੇ ਵਿੱਚ ਵੀ ਬਹੁਤ ਸੋਹਣਾ ਅ, ਰੋਲ ਹੈ ਜਿਹੜਾ ਉਹ ਅਦਾ ਕਰ ਸਕਦੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.